ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਮਸ਼ਹੂਰ ਕਬੱਡੀ ਖਿਡਾਰੀ ਸਾਜੀ ਦੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਨਾਂ ਅੱਜ ਦੇ ਟੌਪ ਦੇ ਰੇਡਰਾਂ ਦੇ ਵਿੱਚ ਆਉਂਦਾ ਹੈ। ਵੱਡੇ ਵੱਡੇ ਜਾਫੀਆਂ ਨੂੰ ਟੱਚ ਮਾਰ ਕੇ ਸਾਜੀ ਹਵਾ ਬਣ ਜਾਂਦਾ ਹੈ। ਅੱਜ ਲੋਕ ਸਾਜੀ ਦੀ ਖੇਡ ਦੇ ਦੀਵਾਨੇ ਨੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਾਜੀ ਦੇ ਇਨਾਮਾਂ ਬਾਰੇ, ਸਨਮਾਨਾਂ ਬਾਰੇ, ਵਿਆਹ ਬਾਰੇ, ਪਰਿਵਾਰ ਬਾਰੇ, ਖੁਰਾਕ ਬਾਰੇ, ਵਰਕਆਊਟ ਬਾਰੇ ਤੇ ਅਸਲ ਨਾਂ ਬਾਰੇ ਗੱਲ ਕਰਾਂਗੇ, ਤੇ ਨਾਲ ਹੀ ਸਾਜੀ ਨੇ ਕਬੱਡੀ ਕਦੋਂ, ਕਿਵੇਂ ਤੇ ਕਿੱਥੋਂ ਖੇਡਣੀ ਸ਼ੁਰੂ ਕੀਤੀ, ਇਹ ਸਾਰੀ ਕਹਾਣੀ ਤੁਹਾਨੂੰ ਸੁਣਾਵਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਸਾਜੀ ਦਾ ਜਨਮ ਜ਼ਿਲ੍ਹਾ ਜਲੰਧਰ ਦੇ ਪਿੰਡ ਸ਼ਕਰਪੁਰ ਦੇ ਵਿੱਚ ਹੋਇਆ। ਸਾਲ 2025 ਦੇ ਹਿਸਾਬ ਨਾਲ ਸਾਜੀ ਦੀ ਉਮਰ 25 ਸਾਲ ਦੇ ਲਗਭਗ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ 5 ਫੁੱਟ 7 ਇੰਚ ਦੇ ਲਗਭਗ ਹੈ। ਸਾਜੀ ਦੇ ਸਰੀਰ ਦਾ ਭਾਰ 80 ਕਿਲੋ ਦੇ ਲਗਭਗ ਹੈ। ਤੁਹਾਨੂੰ ਦੱਸ ਦਈਏ ਕਿ ਸਾਜੀ ਦਾ ਜਨਮ ਇੱਕ ਗੁੱਜਰ ਪਰਿਵਾਰ ਦੇ ਵਿੱਚ ਹੋਇਆ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਅਸਲ ਨਾਂ ਸ਼ਹਿਜ਼ਾਦ ਅਲੀ ਰੱਖਿਆ, ਪਰ ਪਿਆਰ ਨਾਲ ਇਹਨਾਂ ਦੇ ਘਰ ਦੇ ਇਹਨਾਂ ਨੂੰ ਸਾਜੀ ਕਹਿਣ ਲੱਗ ਪਏ ਤੇ ਕਬੱਡੀ 'ਚ ਵੀ ਹੁਣ ਸਾਜੀ ਸਾਜੀ ਹੋਈ ਪਈ ਹੈ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਸਾਜੀ ਦੇ ਘਰ ਵਿੱਚ ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੇ ਤਿੰਨ ਭਰਾ ਤੇ ਦੋ ਭੈਣਾਂ ਰਹਿੰਦੀਆਂ ਨੇ। ਸਾਜੀ ਆਪਣੇ ਪੰਜ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਹੈ। ਇਹਨਾਂ ਦੇ ਪਿਤਾ ਦਾ ਨਾਂ ਫਕੀਰ ਹੁਸੈਨ ਤੇ ਮਾਤਾ ਦਾ ਨਾਂ ਸ਼ਕੀਨਾ ਹੈ। ਇਹਨਾਂ ਦੇ ਤਿੰਨ ਵੱਡੇ ਭਰਾ ਵੀ ਕਬੱਡੀ ਨਾਲ ਜੁੜੇ ਹੋਏ ਨੇ, ਜਿਨ੍ਹਾਂ ਵਿੱਚੋਂ ਮਲੂਕ ਅਲੀ ਤੇ ਫਰਿਆਦ ਅਲੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਣੇ। ਬਾਕੀ ਇਹਨਾਂ ਦੇ ਪਿਤਾ ਜੀ ਵੀ ਆਪਣੇ ਸਮੇਂ ਭਲਵਾਨੀ ਕਰਦੇ ਰਹੇ। ਉਹ ਆਪਣੇ ਪੁੱਤਰਾਂ ਨੂੰ ਅੱਗੇ ਭਲਵਾਨੀ ਜਾਂ ਕਬੱਡੀ ਦੀ ਲਾਈਨ 'ਚ ਹੀ ਪਾਉਣਾ ਚਾਹੁੰਦੇ ਸੀ। ਸੋ ਇਦਾਂ ਬਾਪੂ ਦੀ ਰੀਝ ਤੇ ਆਪਣੇ ਭਰਾਵਾਂ ਨੂੰ ਵਧੀਆ ਕਬੱਡੀ ਖੇਡਦੇ ਦੇਖ ਸਾਜੀ ਨੂੰ ਕਬੱਡੀ ਨਾਲ ਪਿਆਰ ਹੋ ਗਿਆ, ਕਿਉਂਕਿ ਜਦੋਂ ਵੱਡੇ ਭਰਾ ਖਾਸ ਕਰ ਫਰਿਆਦ ਕੋਈ ਟਰੋਫੀ ਜਾਂ ਮੋਟਰਸਾਈਕਲ ਜਿੱਤ ਕੇ ਲਿਆਉਂਦਾ ਤਾਂ ਬਾਪੂ ਉਹਨਾਂ ਨੂੰ ਹੱਲਾਸ਼ੇਰੀ ਦਿੰਦਾ। ਸਾਜੀ ਵੀ ਸੋਚਦਾ ਕਿ ਮੈਂ ਵੀ ਇਦਾਂ ਟਰੋਫੀਆਂ ਜਿੱਤਿਆ ਕਰੂੰਗਾ ਤੇ ਬਾਪੂ ਖੁਸ਼ ਹੋ ਜਾਇਆ ਕਰੂਗਾ। ਤੁਹਾਨੂੰ ਦੱਸ ਦਈਏ ਕਿ ਪੜ੍ਹਾਈ ਦੇ ਵਿੱਚ ਸਾਜੀ ਬਹੁਤਾ ਚੰਗਾ ਨਹੀਂ ਸੀ। 9 ਜਮਾਤਾਂ ਪੜ੍ਹਨ ਤੋਂ ਬਾਅਦ ਉਹਨਾਂ ਨੇ 10ਵੀਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਤੋਂ ਪਾਸ ਨਹੀਂ ਹੋਈ, ਕਿਉਂਕਿ ਉਹਨਾਂ ਦੀ ਦਿਲਚਸਪੀ ਤਾਂ ਕਬੱਡੀ ਖੇਡਣ ਦੇ ਵਿੱਚ ਸੀ। ਸਾਜੀ ਦੇ ਉਸਤਾਦਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਣੇ ਬਾਪੂ, ਵੀਰ ਕੋਚ, ਮਨੀ ਜਲਾਲ, ਫਰਿਆਦ ਅਲੀ ਤੇ ਇੰਦਰਜੀਤ ਕਲਸੀਆਂ ਤੋਂ ਕਬੱਡੀ ਦੇ ਦਾਅ ਪੇਚ ਸਿੱਖੇ। ਖੁਰਾਕ ਦੀ ਗੱਲ ਕਰੀਏ ਤਾਂ ਸਾਜੀ ਦਾ ਪਰਿਵਾਰ ਮੱਝਾਂ ਗਾਵਾਂ ਰੱਖਣ ਵਾਲਾ ਪਰਿਵਾਰ ਹੈ, ਜਿਸ ਕਰਕੇ ਸਾਜੀ ਘਰ ਦਾ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਖਾ ਖਾ ਕੇ, ਘਰ ਦੀ ਆਮ ਦੇਸੀ ਖੁਰਾਕ ਖਾ ਖਾ ਕੇ ਤਕੜਾ ਹੋਇਆ। ਸਟੀਰੀਓਡ ਬਾਰੇ ਸਾਜੀ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸਾਨੂੰ ਸੱਟਾਂ ਨੂੰ ਠੀਕ ਕਰਨ ਲਈ ਸਟੀਰੀਓਡ ਲਾਉਣੀ ਪੈਂਦੀ ਹੈ, ਜੋ ਕਿ ਕਿਸੇ ਚੰਗੇ ਬੰਦੇ ਦੀ ਸਲਾਹ ਨਾਲ ਹੀ ਲਾਈ ਜਾਂਦੀ ਹੈ। ਪ੍ਰੈਕਟਿਸ ਦੀ ਗੱਲ ਕਰੀਏ ਤਾਂ ਸਾਜੀ ਦੇ ਪਿੰਡ 'ਚ ਕੋਈ ਗਰਾਊਂਡ ਤਾਂ ਹੈ ਨਹੀਂ। ਸਾਜੀ ਆਪਣੇ ਘਰ ਦੇ ਵਿਹੜੇ, ਪਿੰਡ ਦੀਆਂ ਸੜਕਾਂ ਤੇ, ਜੱਟਾਂ ਦੇ ਖੇਤਾਂ 'ਚ ਪ੍ਰੈਕਟਿਸ ਕਰ ਕਰਕੇ ਤਕੜਾ ਹੋਇਆ। ਸਾਜੀ ਪਿੰਡ ਦੀਆਂ ਸੜਕਾਂ ਤੇ ਸ਼ਾਮ ਸਵੇਰੇ ਦੌੜ ਲਾਉਂਦਾ ਹੈ, ਹੋਰ ਦੇਸੀ ਕਸਰਤਾਂ ਕਰਦਾ ਹੈ ਤੇ ਜਿੰਮ ਵੀ ਲਾ ਲੈਂਦਾ ਹੈ। ਸਾਜੀ 2 ਤੋਂ 3 ਘੰਟੇ ਲਾਜ਼ਮੀ ਮਿਹਨਤ ਲਾਉਂਦਾ ਹੈ। ਸਾਜੀ ਨੇ 35 ਕਿਲੋ ਭਾਰ ਵਰਗ ਦੀ ਟੀਮ 'ਚ ਖੇਡਦਿਆਂ ਬਾਹੂਪੁਰ ਦੇ ਟੂਰਨਾਮੈਂਟ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ, ਜਿੱਥੇ ਉਹਨਾਂ ਦੀ ਟੀਮ ਮੈਚ ਜਿੱਤ ਗਈ। ਉਹਨਾਂ ਨੂੰ ਟਰੋਫੀ ਤੇ ਕੁਝ ਪੈਸੇ ਵੀ ਮਿਲੇ। ਦੂਜਾ ਟੂਰਨਾਮੈਂਟ ਉਹਨਾਂ ਨੇ ਝਕਰਾਲੇ ਖੇਡਿਆ, ਉੱਥੇ ਵੀ ਉਹ ਜਿੱਤ ਗਏ ਤੇ ਉਹਨਾਂ ਨੂੰ ਸੰਗਤਰੇ ਦਿੱਤੇ ਗਏ। ਛੋਟੀ ਉਮਰ ਦੇ ਵਿੱਚ ਇਹਨਾਂ ਛੋਟੀਆਂ-ਛੋਟੀਆਂ ਜਿੱਤਾਂ ਨਾਲ ਉਹਨਾਂ ਦਾ ਇਰਾਦਾ ਹੋਰ ਮਜ਼ਬੂਤ ਹੁੰਦਾ ਚਲਿਆ ਗਿਆ। ਕਰਦੇ ਕਰਾਂਦੇ ਸਾਜੀ ਨੇ 55 ਕਿਲੋ ਭਾਰ ਵਰਗ ਦੇ ਵਿੱਚ ਆਪਣੇ ਭਰਾ ਫਰਿਆਦ ਅਲੀ ਨਾਲ ਖੇਡਣਾ ਸ਼ੁਰੂ ਕੀਤਾ। ਭੇਟਾ ਕਬੱਡੀ ਕੱਪ ਤੇ ਸਾਜੀ ਨੇ 75 ਕਿਲੋ ਭਾਰ ਵਰਗ ਦੇ ਵਿੱਚ ਪਹਿਲੀ ਵਾਰ ਬੈਸਟ ਰਹਿ ਕੇ ਮੋਟਰਸਾਈਕਲ ਜਿੱਤਿਆ। ਉਸ ਤੋਂ ਬਾਅਦ ਤਾਂ ਸਾਜੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਅੱਜ ਸਾਜੀ ਦਾ ਨਾਂ ਵੱਡਿਆਂ ਪਲੇਅਰਾਂ ਦੀ ਲਿਸਟਾਂ 'ਚ ਆ ਚੁੱਕਾ ਹੈ। ਪੰਜਾਬ ਦੇ ਨਾਲ ਨਾਲ ਸਾਜੀ ਬਾਹਰਲੇ ਦੇਸ਼ਾਂ 'ਚ ਵੀ ਆਪਣੀ ਖੇਡ ਦੇ ਜਲਵੇ ਵਿਖਾ ਚੁੱਕਾ ਹੈ। ਹੁਣ ਤੱਕ ਸਾਜੀ ਇੰਗਲੈਂਡ, ਦੋ ਵਾਰ ਯੂਰਪ, ਸਾਲ 2023-24 ਦੇ ਵਿੱਚ ਕੈਨੇਡਾ ਵਿੱਚ ਖੇਡ ਚੁੱਕਾ ਹੈ। ਸਾਜੀ ਕੈਨੇਡਾ ਦੇ ਟੋਰਾਂਟੋ ਵਰਲਡ ਕੱਪ 2024 ਦਾ ਬੈਸਟ ਰੇਡਰ ਰਿਹਾ। ਜੇ ਸਾਜੀ ਦੇ ਸਨਮਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਭਰਾਵਾਂ ਸਮੇਤ ਸਾਜੀ ਨੂੰ ਸ਼ਕਰਪੁਰ ਦੇ ਕਬੱਡੀ ਕੱਪ ਤੇ ਫੋਰਚੂਨਰ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਬਿਨਾਂ ਸਾਜੀ ਨੂੰ ਸ਼ਕਰਪੁਰ ਦੇ ਦੂਜੇ ਟੂਰਨਾਮੈਂਟ ਦੇ ਵਿੱਚ ਕਰੀਟਾ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਹੁਣ ਮਠੱਡਿਆਂ ਦੇ ਟੂਰਨਾਮੈਂਟ ਤੇ ਸਾਜੀ ਦਾ ਹਾਰਲੇ ਡਿਵੀਜ਼ਨ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਵੇਗਾ। ਬਾਕੀ ਇਨਾਮਾਂ ਦੀ ਗੱਲ ਕਰੀਏ ਤਾਂ ਸਾਜੀ ਕਬੱਡੀ ਰਾਹੀਂ ਕਈ ਮੋਟਰਸਾਈਕਲ, ਟਰੈਕਟਰ, ਜੀਪਾਂ, ਕਾਰਾਂ, ਬੁਲਟ ਮੋਟਰਸਾਈਕਲ, ਘੋੜੇ ਤੇ ਨਕਦ ਇਨਾਮ ਜਿੱਤ ਚੁੱਕਾ ਹੈ। ਸੋ ਇੱਦਾਂ ਸਾਜੀ ਦੀ ਮਿਹਨਤ ਨੇ ਉਹਨਾਂ ਨੂੰ ਕੱਚਿਆਂ ਘਰਾਂ ਤੋਂ ਪੱਕਿਆਂ ਘਰਾਂ ਤੱਕ ਪਹੁੰਚਾਇਆ। ਅੱਜ ਕਬੱਡੀ ਦੇ ਮੈਦਾਨਾਂ ਦੇ ਵਿੱਚ ਗੁੱਜਰਾਂ ਦੇ ਮੁੰਡਿਆਂ ਦਾ ਦੌਰ ਚੱਲਦਾ ਹੈ। ਕਬੱਡੀ ਦੇ ਬੁਲਾਰੇ ਸਾਜੀ ਨੂੰ ਮਾਣ ਨਾਲ ਉੱਡਣਾ ਸੱਪ ਕਹਿ ਕੇ ਬੁਲਾਉਂਦੇ ਨੇ, ਕਿਉਂਕਿ ਸਾਜੀ ਨੰਬਰ ਲੈ ਕੇ ਉੱਡਣੇ ਸੱਪ ਵਾਂਗ ਉੱਚੀਆਂ ਉੱਚੀਆਂ ਛਾਲਾਂ ਮਾਰਦਾ ਵਾਪਸ ਮੁੜਦਾ ਹੈ ਤੇ ਕਈ ਵਾਰ ਇਹ ਬਾਜ਼ੀਆਂ ਵੀ ਮਾਰ ਦਿੰਦਾ ਹੈ। ਸਾਜੀ ਦਰਸ਼ਕਾਂ ਦੇ ਮਨੋਰੰਜਨ ਲਈ ਐਕਸ਼ਨ ਵੀ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਤਾਜਾ ਕਾਲਾ ਸੰਘੇ ਵਾਲਾ ਸਾਜੀ ਦਾ ਪਸੰਦੀਦਾ ਰੇਡਰ ਹੈ ਤੇ ਇੰਦਰਜੀਤ ਕਲਸੀਆਂ ਸਾਜੀ ਦਾ ਪਸੰਦੀਦਾ ਜਾਫੀ ਹੈ। ਤੁਸੀਂ ਸਾਜੀ ਦੀ ਖੇਡ ਨੂੰ 100 ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।